ਸਾਰਿਆਂ ਨੂੰ ਗਾਈਸ, ਅੰਕਲ ਹੁੰਦਾ ਪਏ ਆ ਜੀ ਰਸੋਈ ਦਾ ਕੰਮ।
ਅੱਜ ਫਿਟਿੰਗ ਲੱਗਦੀ ਹੋਈ ਆ।
ਹਾਂ।
ਫਿਟਿੰਗ ਲਾਵਾਂਗੇ, ਉਸ ਤੋਂ ਬਾਅਦ ਜੋ ਥੋੜਾ ਬਹੁਤਾ ਫਿਨਿਸ਼ਿੰਗ ਦਾ ਕੰਮ ਹੈ ਉਹ ਕਰਾਂਗੇ। ਉਸ ਤੋਂ ਬਾਅਦ ਨੱਕਾ ਲੱਗੇਗਾ।
ਹੂੰ।
ਨੱਕਾ ਲੱਗਣ ਤੋਂ ਬਾਅਦ
ਹੂੰ।
ਥੋੜਾ ਬਹੁਤਾ ਫਿਨਿਸ਼ਿੰਗ ਦਾ ਕੰਮ ਰਹੇਗਾ, ਉਹ ਕਰੇਗਾ ਕਰਾਂਗੇ।
ਤੇ ਗਾਈਸ, ਇਹ ਅੰਕਲ ਹੁਣੀ ਦੇ ਜੀ ਕਿਚਨ ਦਾ ਵੀ ਹੁਣ ਕੰਮ ਕਰਨ। ਤੇ ਉਹ ਗਾਈਸ ਮਾਈਕਾ ਵਾ ਤੇ ਉਹ ਵੀ ਅੰਕਲ ਹੁਣੀ ਦੇ ਜੀ ਕੰਮ ਆ ਲੱਗਣਾ ਜੀ ਅੰਦਰ ਬਾਹਰ। ਤੇ ਉਹ ਸਮਾਨ ਲੱਗ ਗਿਆ ਆ ਜੀ। ਬਾਕੀ ਉਹ ਕਿਚਨ ਵਾਲਾ ਵਾ ਬਾਕਸ ਲੱਗ ਗਿਆ ਵਾ, ਆ ਵੀ ਬਾਕਸ ਲੱਗ ਗਿਆ ਵਾ।
ਮੇਰੇ ਗੱਲ ਸੁਣ।
ਅੰਕਲ, ਉਹ ਖਿੱਚ ਕੇ ਆਓ। ਤੇ ਗਾਈਸ, ਅੰਕਲ ਹੁਣ ਉਹਨੇ ਆ ਲਾਤੀ ਆ ਜੀ, ਏਦਾਂ ਕੀਤੀ ਫਿਟਿੰਗ, ਵੇਖ ਸਕਦੇ ਜੀ ਕਿੰਨਾ ਸੋਹਣਾ ਲੱਗਦਾ।
ਸਾਢੇ ਤਿੰਨ ਨਾ ਕੱਲ ਫਿੱਟ ਤੇ
ਤੇ ਗਾਈਸ, ਆਹ ਹੈਗਾ ਕਾਰਨਰ ਤੇ ਬੈਕ ਟੂ ਵਲੌਗ ਆ ਵੀ ਲਾਤਾ ਹੈ ਜੀ ਇੱਥੇ।
ਤਾਂ ਸਾਢੇ ਤਿੰਨ ਨਾ ਤੇ ਤੇ ਚੱਲ ਜਾਣਾ। ਉਹ ਤਕਰੀਬਨ ਦੋ ਪੀਸ ਕੱਟੇ ਜਾਣੇ।
ਇਹ ਅੱਜ ਫਿਟਿੰਗ ਕਰਨੀ ਇਹਦੀ, ਉਹਦੀ ਕਰਤੀ ਆ ਆਹ ਵਾਲਾ।
ਔਰ ਤਿੰਨ ਵਾਲਾ ਪਾਉਣਾ ਹੈ। ਔਰ ਵਾਲਾ ਚਲੋ ਮੈਂ
ਤੇ ਬੈਕ ਟੂ ਵਲੌਗ ਮਿਲਦੇ ਬਾਅਦ ਚ। ਆ ਜੀ ਰਸੋਈ ਦਾ ਕੰਮ ਤੇ ਅੰਕਲ ਹੁਣੀ ਦਏ ਆ ਜੀ ਅੰਦਰ ਦੀ ਫਿਟਿੰਗ ਕਰਨ। ਆਹ ਆ ਜੀ ਸਾਈਡ ਕੋਰਨਰ ਵਾਲਾ, ਵੇਖ ਸਕਦੇ ਜੀ। ਇਹਦੀ ਫਿਟਿੰਗ ਹੁੰਦੀ ਆ, ਟੈਲੀਸਕੋਪ ਲੱਗਣ ਦੇ ਆ। ਤੇ ਗਾਈਸ ਗਾਈਸ ਆਹ ਖਾਨਾ ਇਦਾਂ ਓਪਨ ਹੁੰਦਾ ਹੈ, ਵੇਖ ਸਕਦੇ ਜੋ, ਆਪੇ ਬੰਦ ਹੋ ਜਾਂਦਾ, ਉਹ ਵੀ ਸੇਮ ਹੀ ਆ। ਤੇ ਆਹ ਵਾਲਾ ਬਾਕਸ ਦਾ ਵਾ, ਮਤਲਬ ਇੱਦਾਂ ਇਹਦੇ ਬਾਕਸ ਹੀ ਆ। ਤੇ ਅੰਕਲ ਅੰਕਲ ਇਹ ਕਿਹੜਾ ਖਾਨਾ?
ਇਹ ਬੋਤਲਾਂ ਵਾਲਾ।
ਅੱਛਾ, ਜਿੱਥੇ ਬੋਤਲ ਰੱਖਣੀ। ਗਾਇਸ, ਇਹ ਹੈਗਾ ਜੀ ਬੋਤਲ ਵਾਲਾ ਖਾਨਾ। ਬਾਕੀ ਆ ਆਰਓ ਵਾਲਾ ਹੈ, ਉਹ ਭਾਂਡਿਆਂ ਵਾਲਾ ਵੀ ਰਲਾਤਾ ਹੈ। ਤੇ ਆ ਉੱਪਰਲਾ ਵਾ। ਤੇ ਅੱਜ ਟਾਈਮ ਨਾਲ ਆ ਗਏ ਸੀ ਅੰਕਲ ਹੁਣੀ। ਤੇ ਕੰਮ ਵੇਖੋ ਚੱਲਦਾ ਪਿਆ ਵਾ, ਕੈਰੀ ਹੁਣ ਕੰਮ ਵੇਖ ਸਕਦੇ ਹੋ ਇੱਦਾਂ। ਹੂੰ ਚਿਮਟੇ ਚੁਮਟੇ ਨਾਲ ਲੱਗਦੇ ਆ ਅੱਜ। ਉਹ ਅਸੀਂ ਐਸਾ ਆ ਜਿੱਦਾਂ ਖਾਣਾ ਲੱਗਣ ਦਾ ਵਾ, ਟੈਲੀਸਕੋਪ ਲਾ ਕੇ।
ਬਸ ਬੈਕ ਟੂ ਵਲੌਗ, ਮਿਲਦੇ ਜੀ ਤੁਹਾਨੂੰ ਬਾਅਦ ਵਿੱਚ। ਹਜੇ ਅੰਕਲ ਵੀ ਨਹੀਂ ਦੇ ਜੀ ਫਿਟਿੰਗ ਕਰਨ।
ਸ਼ੀਸ਼ੇ ਦੀ ਕਟਿੰਗ ਹੋਣੀ ਆ, ਪ੍ਰੋਫਾਈਲ ਲੱਗੀ ਹੋਈ ਅੰਦਰ, ਪ੍ਰੋਫਾਈਲ ਲੱਗੀ ਹੋਈ ਆ।
ਖੋਲ ਕੇ ਵਿਖਾਓ ਨਾ। ਹੂੰ।
ਹਾਂਜੀ,
ਗਾਇਸ, ਵੇਖ ਸਕਦੇ ਜੋ ਇਦਾਂ ਵਾ, ਉਹ ਆਪੇ ਬੰਦ ਹੋ ਜਾਂਦਾ ਵਾ। ਤੇ ਠੀਕ ਆ, ਠੀਕ, ਅੱਛਾ,
ਹਾਈਡ੍ਰੋਲਿਕ ਕਬਜੇ ਲੱਗੇ ਨੇ ਇਹਨੂੰ, ਇਹਨਾਂ ਦੀ ਕਟਿੰਗ ਹੋਏਗੀ ਹਜੇ ਸਾਰਿਆਂ ਦੀ। ਇਹਨਾਂ ਨੂੰ ਹਾਈਡ੍ਰੋਲਿਕ ਪੰਪ, ਹਾਂਜੀ, ਇਹਨਾਂ ਨੂੰ ਪੰਪ ਲੱਗਣੇ ਹੈਗੇ ਹਾਈਡ੍ਰੋਲਿਕ।
ਇਹ ਵੀ ਸ਼ੀਸ਼ਾ ਲੱਗਣਾ। ਠੀਕ ਠੀਕ। ਆ ਵੀ ਬਾਕਸ ਹੈ ਜੀ
ਇੱਕ ਇੱਥੇ ਸ਼ੈਲਫ ਦਿੱਤੀ ਆ ਅੰਦਰਲੀ ਸਾਈਡ ਤੇ, ਪ੍ਰੋਫਾਈਲ ਦਾ ਲਾਈਟ, ਪ੍ਰੋਫਾਈਲ ਲਾਈਟ
ਆਰਓ ਦਾ।
ਆਰੋ ਦਾ ਆ ਗਿਆ ਜੀ।
ਬੋਰਡ ਥੱਲੇ ਆਉਣਾ ਹੈ।
ਠੀਕ ਆ।
ਬੋਰਡ ਥੱਲੇ ਆਉਣਾ।
ਇਹ 'ਚ ਆਪਾਂ ਹਾਈਡ੍ਰੋਲਿਕ ਕਬਜੇ ਦਿੱਤੇ ਆ। ਇਹ ਬਰਤਨਾਂ ਵਾਲਾ ਆ ਗਿਆ ਸ਼ਰਨਾ ਬਾਈ।
ਹੂੰ। ਆਇਆ ਜੀ ਭਾਂਡਿਆਂ ਦਾ ਅੰਕਲ ਹੋਣੀ।
ਇਹ ਡਬਲਯੂ ਕਬਜੇ ਲੱਗਾ ਹੋਇਆ ਜੀ।
ਅੱਛਾ।
ਹਾਂਜੀ, ਇਹਨਾਂ ਦੇ ਆਪਾਂ ਕੈਚਰ ਲਾਵਾਂਗੇ ਇਸ ਤੋਂ ਬਾਅਦ ਪੱਲੇ ਆਪੇ ਆਪਣੇ ਆਪਣੇ ਆਪ ਨਹੀਂ ਕਲੋਜ਼ ਹੋਣਗੇ, ਆਪ ਬੰਦ ਕਰਨੇ ਪੈਣਗੇ।
ਹੂੰ। ਹੂੰ। ਠੀਕ ਆ।
ਹਾਂਜੀ, ਇਸ ਤੋਂ ਬਾਅਦ ਸਿੰਕ ਦਾ ਥੱਲੇ ਬਕਸਾ ਬਣਾਇਆ ਹੋਇਆ ਸੀ। ਇਹਦਾ ਵੀ ਇੱਕ ਖਾਨਾ ਦਿੱਤਾ ਹੋਇਆ ਵਾ ਕੋਈ ਚੀਜ਼ ਵਗੈਰਾ ਰੱਖਣ ਵਾਸਤੇ, ਕੋਈ ਵੱਡੀ ਚੀਜ਼, ਬਰਤਨ ਵਗੈਰਾ।
ਹੂੰ। ਠੀਕ ਆ।
ਇਹ ਦੋ ਪੱਲੇ ਹੋ ਗਏ ਤੁਹਾਡੇ ਓਪਨ ਓਪਨ।
ਹੂੰ।
ਇਹਦੇ ਵੀ ਤੁਸੀਂ ਕੁਛ ਰੱਖ ਸਕਦੇ ਹੋ ਮਰਜ਼ੀ।
ਠੀਕ ਆ।
ਹਾਂਜੀ, ਸ਼ੈਲਫ ਪਾ ਸਕਦੇ, ਸ਼ੈਲਫ ਪਾ ਲਓ।
ਗਾਇਸ, ਆਇਆ ਜੀ ਆਟੇ ਵਾਲੀ ਡਰੰਮੀ,
ਇਹ ਹੈਂਡਲ ਪ੍ਰੋਫਾਈਲ ਲੱਗਣੀ ਆ ਜੀ ਅਜੇ ਸਵੇਰੇ,
ਇਸ ਕਰਕੇ ਨਹੀਂ ਖੁੱਲਣ ਦੀ।
ਇਹਦੇ ਹੈਂਡਲ ਪ੍ਰੋਫਾਈਲ ਲੱਗਣਾ ਜੀ।
ਤੇ ਗਾਇਸ, ਉਹ ਆ ਜੀ,
ਇਹ ਪੱਲਾ ਜੀ,
ਆਇਆ ਜੀ ਗਾਇਸ ਇੱਕ ਪੱਲਾ।
ਇਹਦੇ ਸ਼ੈਲਫ ਪੈਣੀ ਹੈ, ਅਜੇ ਕੰਮ ਰਹਿੰਦਾ ਬਾਕੀ ਹੋਣ ਵਾਲਾ।
ਠੀਕ ਠੀਕ ਹੈ।
ਇਹ ਬਾਸਕਟ ਆ ਗਈ ਆਪਣੀ ਬੋਤਲਾਂ ਵਾਲੀ।
ਇਹ ਹੈਗੀ ਆ ਜੀ ਬਾਸਕਿਟ ਬੋਤਲਾਂ।
ਇਹ ਕਾਰਨਰ ਜੇ
ਇਹ ਗਾਇਸ ਕਾਰਨਰ ਜਿਹੜਾ ਹੁੰਦਾ ਵਾ, ਆਹ ਲੱਗ ਗਿਆ ਹੈ ਜੀ ਹੁਣ। ਹਾਂ ਗਾਇਸ, ਇਹ ਵੇਖ ਸਕਦੇ ਜੀ। ਤੇ
ਇਹਦੇ ਵਿੱਚ ਇਹ ਕਟਰ ਕਟਲਰੀ ਆ ਜਾਣੀ ਜੀ।
ਚਮਚੇ ਵਾਲੀ ਕਟਲਰੀ, ਠੀਕ ਹੈ।
ਹਾਂਜੀ,
ਚਮਚੇ ਕੜਛੀਆਂ ਲਈ।
ਹਾਂ, ਠੀਕ ਹੈ, ਠੀਕ ਹੈ। ਉਹ ਹਜੇ ਗੈਸ ਸਾਡਾ ਬਾਹਰ ਘੱਲਤਾ ਹੁਣ ਇਹਨਾਂ ਨੇ। ਗਾਇਸ, ਉਹ ਵੇਖੋ ਪੈਪ ਰੱਖੀ ਉਹਦੀ।
ਇਹ ਇਹ ਕਰੋਕਰੀ ਰੱਖਣ ਵਾਸਤੇ ਸਮਾਨ ਕੋਈ।
ਠੀਕ ਆ,
ਹਾਂਜੀ, ਇਸ ਤੋਂ ਨੀਚੇ ਵੀ ਕੋਈ ਵੱਡਾ ਸਮਾਨ ਕਰੋਕਰੀ ਦਾ ਆ ਜਾਣਾ ਤੁਹਾਡਾ ਸਾਰਾ।
ਠੀਕ ਆ,
ਹਾਂਜੀ, ਤੇ ਇਹ ਵਾਲੀ ਆਪਾਂ ਬਾਸਕਟ ਦਿੱਤੀ ਫੇਰ।
ਠੀਕ ਆ।
ਹਾਂਜੀ,
ਦੋ ਬਾਸਕਟ ਬਣਾ ਦਿੱਤੇ।
ਦੋ ਬਾਸਕਿਟ।
ਕਿਉਂਕਿ ਆਪਣੇ ਕੋਲ ਜਗ੍ਹਾ ਬਚਦੀ ਸੀ, ਇਸ ਕਰਕੇ ਆਪਾਂ ਬਾਸਕਟ ਦੇ ਦਿੱਤੀ।
ਅੱਛਾ, ਠੀਕ ਹੈ।
ਸਿਆਣੇ ਮਿਸਤਰੀ ਵੇਖ ਹੁੰਦੇ ਆ।
ਬਾਕੀ ਤੁਹਾਨੂੰ ਆ
ਬਾਕੀ ਗਾਇਸ, ਅੰਕਲ ਹੋਣਾ ਨੇ ਅੰਕਲ ਹੋਣਾ ਨੇ ਕੱਲ ਫਿਨਿਸ਼ਿੰਗ ਕਰਨੀ ਵਾ।
ਸਮਝਦਾਰ ਜਿਹੜੇ ਮਿਸਤਰੀ ਨੇ ਏਦਾਂ ਕੰਮ ਕਰਦੇ।
ਕੀ ਕੀ ਕਰਨਾ ਕੱਲ?
ਕੱਲ੍ਹ ਇਹਦਾ ਮਤਲਬ ਅਜੇ ਰਹਿੰਦਾ ਕੰਮ, ਉਹ ਕਰਨ ਤੋਂ ਬਾਅਦ ਬਾਅਦ 'ਚ ਅਸੀਂ ਟੱਕਰ ਟੇਪ ਲਾਉਣੀ ਆ, ਉਸ ਤੋਂ ਬਾਅਦ ਮਾਈਕਾ ਲਾਉਣਾ।
ਹੂੰ। ਹੂੰ। ਠੀਕ ਹੈ ਗਾਇਸ, ਅੰਕਲ ਹੋਣਾ ਨੇ ਬਾਕੀ ਕੱਲ ਕਰਨਾ ਤੇ ਵਲੌਗ ਨਾਲ ਜੁੜੇ ਰਹੋ, ਵਲੌਗ ਮਿਸ ਨਾ ਕਰਿਓ। ਮਿਲਦੇ ਹਾਂ ਜੀ ਬੈਕ ਟੂ ਵਲੌਗ ਤੁਹਾਨੂੰ ਬਾਅਦ ਵਿੱਚ।